ਸਹੀ, ਮੈਨੂੰ ਤਾਂ ਗਵਾਂਢਣ ਦੱਸ ਕੇ ਗਈ ਹੈਗੀ ਵੀ ਪੰਦਰਾਂ ਕਿੱਲਿਆਂ ਤੇ ਕਰਿਆਗਾ ਰਿਸ਼ਤਾ ਤੇਰਾ, ਵੀ ਪੰਦਰਾਂ ਕਿੱਲੇ ਤਾਂ ਮੇਰੇ ਟਿੱਬਿਆਂ 'ਚ ਕਰਤਾ ਇਹਨਾਂ ਨੇ। ਟਿੱਬਿਆਂ 'ਚ ਕੀ ਹੁੰਦਾ ਗਾ, ਕਣਕ ਨਹੀਂ ਕੱਲਾ ਨਹੀਂ ਹੁੰਦਾ ਇਹਨਾਂ ਦੇ ਘਰੇ ਕੋਈ, ਕਦੇ ਟਰਾਲੀ ਭਰ ਕੇ ਨਹੀਂ, ਕੋਈ ਨਰਮਾ ਨਹੀਂ ਪਕਾ ਨਹੀਂ ਆਇਆ ਇਹਨਾਂ ਦੇ ਕੰਜਰਾਂ ਦੇ। ਮੇਰੇ ਨਾਲ ਧੋਖਾ ਕਰਿਆ ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ। ਕੋਈ ਨਾ ਬੁੜੀ ਨੂੰ ਆਉਣ ਦੇ ਸਹੀ, ਤਾਂ ਹੀ ਮੈਨੂੰ ਜਿੰਦੇ ਲਾ ਲਾ ਰੱਖਦੀ ਹੈਗੀ। ਸਾਲ ਭਰ ਹੋ ਗਿਆ ਸੀ ਵਿਆਹੀ ਨੂੰ, ਕਦੇ ਅੰਦਰੋਂ ਬਾਹਰ ਨਹੀਂ ਨਿਕਲਣ ਦਿੱਤਾ ਇਹਨਾਂ ਨੇ ਕੰਜਰਾਂ ਨੇ, ਵੀ ਸਾਡੀ ਬਿੜਕ ਨਾ ਆ ਜੇ ਇਹਨੂੰ ਕਿਤੇ। ਕੋਈ ਨਾ ਹੁਣ ਆਉਣ ਦੇ ਬੁੜੀ ਨੂੰ, ਘਰੇ ਵੜਨ ਦੇ ਸਹੀ, ਮੈਂ ਪੁੱਛਦੀ ਆ ਉਹਨੂੰ ਸਾਰਾ ਕੁਝ ਦੱਸ ਗਈ, ਵਧੀਆ ਹੋ ਗਿਆ ਗਵਾਂਢਣ। ਕੋਈ ਨਾ ਮੈਂ ਕਰਦੀ ਹਾਂ ਗੱਲ ਉਹਦੇ ਨਾਲ, ਕੁੱਤੜੀ ਨਾਲ, ਬੁੜੀ ਨਾਲ।
ਸੁੱਖੀ ਕਿੱਧਰ ਆ ਗਈ? ਮੈਂ ਤਾਂ ਉਹਨੂੰ ਕਹਿ ਕੇ ਗਈ ਸੀ ਵੀ ਨੀਰਾ ਪਾ ਦੀ ਪਸ਼ੂਆਂ ਨੂੰ, ਹੈ ਕਿਤੇ ਨੀ ਦੀਦੀ ਨਾ ਗੋਹਾ ਸਿੱਟੇ ਉਵੇਂ ਪਿਆ। ਮੈਂ ਤਾਂ ਦੋ ਘੰਟੇ ਲਾ ਹੋ ਗਏ ਉੱਧਰ ਗਈ ਨੂੰ। ਮੈਂ ਤਾਂ ਉਹਨੂੰ ਕਿਹਾ ਸੀ ਵੀ ਬਾਹਰ ਨਾ ਖੋਲੀ, ਉਹ ਛੋਟਾ ਬਾਹਰ ਵੀ ਖੁੱਲਾ ਪਿਆ ਹੈ। ਕੋਈ ਗੁਆਂਢਣ ਤਾਂ ਨਹੀਂ ਆ ਕੇ ਉਹਦੇ ਉਂਗਲ ਲਾ ਕੇ ਲੈ ਗਈ? ਮੈਂ ਮੱਚ ਜਾ ਜੇ ਕਿਸੇ ਗੁਆਂਢਣ ਨੇ ਉਹਨੂੰ ਦੱਸਤਾ ਹੋਇਆ ਵੀ ਇਹਨਾਂ ਕੋਲ ਜ਼ਮੀਨ ਨਹੀਂ, ਉਹ ਤਾਂ ਉੱਡ ਗਈ ਹੋਣੀ ਆ, ਉਹ ਤਾਂ ਨਹੀਂ ਖੜਦੀ ਸਾਡੇ ਘਰੇ। ਉਹ ਤਾਂ ਅੱਗੇ ਹੀ ਕਹਿੰਦੀ ਸੀ, ਕਹਿੰਦੀ ਤੁਹਾਡੇ ਇੰਨੀ ਤੰਗੀ ਕਿਉਂ, ਤੁਸੀਂ ਦਾਲ ਨਹੀਂ ਧਰਦੇ, ਚਟਣੀ ਕਿਉਂ ਰਗੜਦੇ ਹੋ ਦੋਨੇ ਵੇਲੇ? ਨਹੀਂ ਮੈਂ ਆਖਿਆ ਸੀ ਦਾਲ ਸਾਨੂੰ ਸਵਾਦ ਨਹੀਂ ਲੱਗਦੀ, ਸਾਡਾ ਮੁੰਡਾ ਰਾ- ਰਾਜੀ ਨਹੀਂ ਦਾਲ ਖਾ ਕੇ। ਲੈ ਤੈਨੂੰ ਵੀ ਦਾਲ ਧਰਨੀ ਔਖੀ ਆ, ਮੈਂ ਭਾਂਡੇ ਮਾਂਜਦੀ ਆ। ਮੈਂ ਤਾਂ ਉਹਨੂੰ ਐ ਲਾਰੇ ਲਾ ਲਾ ਰੱਖਦੀ ਸੀ। ਤੂੰ ਮੈਂ ਮਰ ਜਾ ਜੇ ਉੱਡ ਗਈ ਹੋਈ, ਮੈਨੂੰ ਤਾਂ ਮੁੰਡਾ ਗਾਲਾਂ ਦੇਊਗਾ ਵੀ ਤੂੰ ਨਿਗਾਹ ਨਾ ਰੱਖੀ। ਹੁਣ ਕੀ ਕਰਾਂਗੇ? ਸਾਨੂੰ ਤਾਂ ਸਿਆਪਾ ਹੀ ਹੋ ਗਿਆ ਮੇਰੀ ਜਾਨ ਨੂੰ ਤਾਂ ਖੜਾ। ਨਹੀਂ ਮੇਰੇ ਤਾਂ ਮੁੰਡਾ ਗੁੱਤ ਨਹੀਂ ਪੱਟ ਦੂ, ਘਰੋਂ ਕੱਢ ਦੂ। ਮੈਂ ਤਾਂ ਦੇਖ ਕੇ ਆਉਂਦੀ ਆ।
ਠੱਗੀ ਮਰਵਾਦੀ ਵਿਚੋਲੇ ਨੇ, ਮੈਂ ਤਾਂ ਤਲਾਕ ਲਵਾਂਗੀ ਹੁਣ। ਹੁਣ ਆ ਜੇ ਬੁੜੀ ਜੀ ਮਗਰ ਸਾਡੀ, ਇੱਥੇ ਬੈਠੀ ਹੈਗੀ ਮੈਂ। ਸੜੇ ਬਾਣ ਚ ਗੁਰੂ- ਉਹ ਬਾਣ ਸੀਗਾ ਟਿੱਬਿਆਂ ਵਾਲਾ, ਉੱਥੇ ਵਿਆਹ ਕਰਤਾ ਮੇਰਾ, ਦੇਖ ਲੈ ਸੜੇ ਹੋਏ ਚ। ਮੇਰੇ ਭਰਾ ਨੇ ਵੀ ਠੱਗੀ ਕਰੀ ਹੈਗੀ, ਤਾਏ ਦੇ ਮੁੰਡੇ ਨੇ। ਕਹੇ ਜੀ ਅੱਜ ਕੱਲ ਕਿਸੇ ਤੇ ਵਿਸ਼ਵਾਸ ਵੀ ਨਾ ਕਰੋ ਲੋਕ, ਸਹੀ ਗੱਲ ਆ, ਸਮਝ ਜੋ। ਇਹੋ ਜਿਹੇ ਆ ਲੋਕ ਅੱਜ ਕੱਲ, ਠੱਗੀ ਮਰਵਾਤੇ। ਹੁਣ ਫਿਰੂਗੀ ਭੌਂਕਦੀ ਬੁੜੀ ਸਾਡੀ, ਫਿਰਦੀ ਰਵੇ ਭੌਂਕਦੀ। ਮੈਂ ਤਾਂ ਅੱਡੇ ਤੇ ਆ ਕੇ ਬਹਿ ਗਈ ਹੁਣ, ਮਗਰ ਤਾਂ ਆਊਗੀ ਹੁਣ, ਨਿਕਲ ਗਈ ਸੀ ਕਿਸੇ ਦੇ ਘਰੇ। ਕੋਈ ਨਾ।
ਸੁੱਖੀ ਤੂੰ ਇੱਥੇ ਆ ਗਈ, ਚੱਲ ਤੈਨੂੰ ਮੋੜ ਕੇ ਲੈ ਕੇ ਜਾਊਂ ਮੈਂ ਘਰੇ, ਆ ਜਾ।
ਲੈ ਤੂੰ ਤੂੰ ਆ ਸੀਨ ਨਹੀਂ ਸਹੀ
ਸੁੱਖੀ ਚੱਲ ਮੈਂ ਤੈਨੂੰ ਮੋੜਨ ਆਈ ਆ, ਤੂੰ ਹੁਣ ਇੱਥੇ ਨਾ ਜਾ, ਐ ਕਿਸੇ ਦੇ ਮਗਰ ਨਹੀਂ ਲੱਗੀਦਾ ਹੁੰਦਾ।
ਬੇਬੇ ਮੈਂ ਤਾਂ ਜਾਂਦੀ ਨਹੀਂ ਹੈਗੀ, ਖੁਸ਼ੀ ਨੂੰ ਜਾ ਤੂੰ ਘਰੇ ਆਪਦੇ, ਮੈਂ ਨਹੀਂ ਜਾਂਦੀ ਹੈਗੀ ਹੁਣ ਤਾਂ ਮੈਂ ਤਲਾਕ ਹੀ ਲੈਣਾ।
ਤਲਾਕ ਐ ਕਿਵੇਂ ਮਿਲ ਜੂਗਾ ਤੈਨੂੰ?
ਮਿਲ ਜੂਗਾ। ਜਿੰਨੇ ਤੁਸੀਂ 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 ਕਿਵੇਂ ਗੱਪ ਮਾਰਦੇ ਸੀਗੇ?
ਤੂੰ ਚੱਲ ਘਰੇ ਚੱਲ, ਮੇਰੇ ਆਖੇ ਲੱਗ ਜਾ। ਜਿੰਨੀ ਜ਼ਮੀਨ ਤੈਨੂੰ ਦੱਸ,
ਜਿੰਨੇ ਤੁਸੀਂ ਗੱਪ ਮਾਰੇ ਆ ਨਾ ਉਨੀ ਐਂ ਚੱਲੂਗਾ।
ਜਿੰਨੀ ਜ਼ਮੀਨ ਦੱਸੀ ਹੈ ਨਾ ਓਨੀ ਆਉਂਦੀ ਹੈ, ਨਹੀਂ ਘੱਟ ਆਉਂਦੀ।
ਮੈਂ ਤਾਂ ਮੈਂ ਤਾਂ ਜਾਂਦੀ ਨਹੀਂ ਹੈਗੀ ਬੇਬੇ, ਖੁਸ਼ੀ ਨੂੰ ਵਗ ਜਾ, ਮੈਂ ਤਾਂ ਲੱਗੂੰਗੀ ਲੋਕਾਂ ਮਗਰ, ਤੂੰ ਵਗ ਜਾ।
ਤੂੰ ਲੋਕਾਂ ਮਗਰ ਲੱਗਦੀ ਐ। ਤੂੰ ਮੇਰੇ ਆਖੇ ਤੋਂ ਮੁੜ ਚੱਲ ਘਰੇ ਆ ਜਾ।
ਮੈਂ ਤਾਂ ਜਾਂਦੀ ਨਹੀਂ ਹੈਗੀ।
ਨਹੀਂ ਤੂੰ ਇੱਕ ਵਾਰੀ ਮੇਰੇ ਨਾਲ ਚੱਲ, ਆ ਜਾ ਆ ਜਾ।
ਉਦੋਂ ਤੁਹਾਨੂੰ ਦਿਸਦਾ ਨਹੀਂ ਹੈਗਾ ਸੀਗਾ?
ਨਹੀਂ ਆਖੇ ਲੱਗੀਦਾ ਹੁੰਦਾ।
ਹੁਣ ਤੂੰ ਮੋੜਨ ਆ ਗਈ ਛੇਤੀ ਮੈਨੂੰ।
ਫਿਰ ਤੂੰ ਤਾਂ ਕਿਸੇ ਦੇ ਮਗਰ ਲੱਗਦੀ ਐ, ਕਿਸੇ ਮਗਰ ਨਹੀਂ ਲੱਗੀਦਾ ਹੁੰਦਾ।
ਫਿਰ ਸਭ ਨੂੰ ਪਤਾ ਹੈਗਾ ਤੁਹਾਡਾ, ਆਂਢ ਗੁਆਂਢ ਚ ਵਰਤਦੇ ਆ ਕਿਸੇ ਨਾਲ?
ਅਸੀਂ ਸਭ ਨਾਲ ਵਰਤਦੇ ਆ, ਕੌਣ ਕਹਿੰਦਾ
ਤਾਂ ਹੀ ਤਾਂ ਤੂੰ ਤਾਂ ਹੀ ਤਾਂ ਨਿਕਲਣ ਨਹੀਂ ਦਿੰਦੀ ਸੀ ਬਾਹਰ ਮੈਨੂੰ ਤੂੰ।
ਬਾਹਰ ਤਾਂ ਫਿਰ ਹੁਣ ਵੀ ਭਾਈ ਨਹੀਂ ਤੈਨੂੰ ਬਾਹਰ ਨਿਕਲਣ ਦਿੰਦੀ ਸੀ, ਬਾਹਰ ਡਾ ਕੇ ਰੱਖਦੀ ਸੀ, ਤੇ ਤੈਨੂੰ ਗੁਆਂਢਣ ਨੇ ਆ ਕੇ ਲੁੱਤੀ ਲਾਤੀ ਵੀ ਇਹਨਾਂ ਕੋਲ ਜ਼ਮੀਨ ਨਹੀਂ, ਸਭ ਕੁਛ ਆ ਸਾਡੇ ਕੋਲ।
ਹਾਂ ਤਾਂ ਹੀ ਗੁਆਂਢਣ ਕੋਲ ਜਾਣ ਨਹੀਂ ਦਿੰਦੀ ਹੈਗੀ ਸੀ, ਇਹਨੂੰ ਪਤਾ ਨਾ ਲੱਗ ਜੇ ਕਿਤੇ।
ਤੂੰ ਆ ਜਾ, ਖੜੀ ਹੋ, ਚੱਲ ਘਰੇ ਚੱਲ, ਫੇਰ ਵਗ ਜੀ ਤੂੰ, ਤੇਰੀ ਮਾਂ ਆ ਜੂਗੀ ਉਹਦੇ ਉਹਦੇ ਨਾਲ ਵਗ ਜੀ, ਚੱਲ।
ਹਾਂ ਹਾਂ ਮੈਨੂੰ ਤਾਂ
ਤੇਰਾ ਵੇਲਾ ਹੋ ਗਿਆ, ਨੀਰਾ ਪਾਵਾਂ। ਸਾਰਾ ਕੰਮ ਕਰਦੀ ਸੀ ਸੁੱਖੀ, ਹੁਣ ਮੈਥੋਂ ਕਿੱਥੇ ਹੁੰਦਾ ਸਾਰਾ ਕੰਮ? ਦੇਖ ਲੈ, ਸਾਰਾ ਤਾਂ ਗੋਹਾ ਸਿੱਟਦੀ ਸੀ, ਸਾਰਾ ਨੀਰਾ ਪਾਉਂਦੀ ਸੀ, ਨੇ ਚਾਹ ਪਾਣੀ ਮੈਨੂੰ ਬੈਠੀ ਨੂੰ ਮੰਜੇ ਤੇ ਫੜਾ ਆਉਂਦੀ ਸੀਗੀ। ਕਹਿੰਦੀ ਲੈ ਬੇਬੇ ਚਾਹ, ਨੇ ਆਥਣੇ ਨੇ ਤੜਕੇ ਦੋਨੇ ਟਾਈਮੀ। ਹੁਣ ਸਾਰੇ ਕੰਮ ਆਪ ਨੂੰ ਕਰਨੇ ਪੈ ਗਏ ਨੇ, ਘਰ ਪੱਟਿਆ ਗਿਆ। ਗੁਰਜੀਤ ਨੇ ਉਂਗਲਾਂ ਲਾਈਆਂ, ਗੁਰਜੀਤ ਦੇ ਕੰਮ ਨਾ। ਕੋਈ ਨਹੀਂ, ਮੈਂ ਬੀੜੀ ਤਾਂ ਗੁਰਜੀਤ ਦੀ ਲਾ ਹੀ ਲਊਂਗੀ ਕਦੇ ਨਾ ਕਦੇ। ਇਹਦੀ ਨੂੰਹ ਦੇ ਵੀ ਉਂਗਲਾਂ ਲਾ ਕੇ ਇਹਨੂੰ ਵੀ ਘਰੋਂ ਕਢਵਾਉਂਗੀ, ਜਿਵੇਂ ਮੇਰੀ ਨੂੰਹ ਘਰੋਂ ਕਢਵਾਤੀ। ਕਹਿੰਦੀ ਐ ਇਹਨੇ ਤਾਂ ਜ਼ਮੀਨ ਨਹੀਂ ਆਉਂਦੀ ਮੁੰਡੇ ਨੂੰ ਵੀ, ਆਉਂਦੀ ਕਿਉਂ ਨਹੀਂ ਕੁਦਰਤੀ ਜ਼ਮੀਨ? ਅਗਲੇ ਨੇ ਜ਼ਮੀਨ ਤੇ ਸਾਕ ਕਰਿਆ ਸੀ, ਐਵੇਂ ਤਾਂ ਨਹੀਂ ਕਿਸੇ ਨੇ ਸਾਡੇ ਸਾਕ ਕਰਤਾ। ਉਹ ਕਿਹੜਾ ਅੰਨੇ ਸੀ ਕੁੜੀ ਵਾਲੇ, ਜੂੰ ਹੀ ਕਰ ਗਏ ਸਾਡੇ, ਦੇਖ ਕੇ ਸਾਰਾ ਕੁਝ ਫੇਰ ਹੀ ਕਰਕੇ ਗਏ ਸੀ। ਕੰਨਾਂ ਦੀ ਕੱਚੀ ਸੁੱਖੀ ਸੀ ਜਿਹੜੀ ਉਹਦੇ ਮਗਰ ਆਖੇ ਤੋਂ ਲੱਗ ਕੇ ਭੱਜ ਗਈ, ਝੋਲਾ ਚੱਕ ਕੇ, ਕਹਿੰਦਾ ਤਲਾਕ ਦੇਊਂਗੀ। ਐਂ ਤਲਾਕ ਕਿਵੇਂ ਦੇ ਦੇਂਗੀ? ਮੁੰਡੇ ਨੂੰ ਆਉਣ ਦੇ, ਫਿਰ ਕੋਈ ਗੱਲ ਕਰਾਂਗੇ। ਫਿਰ ਕਿਸੇ ਨੂੰ ਨਾਲ ਲਿਜਾ ਕੇ ਲਿਆਉਂਗੀ ਜਾ ਕੇ, ਹੋਰ ਕੀ ਕਰੂੰਗੀ? ਹੁਣ ਨੀਰਾ ਪਾ ਦਿਆਂ ਪਸ਼ੂਆਂ ਨੂੰ।
ਜਿਵੇਂ ਵੱਡੇ ਬੰਦੇ ਨਾਲ ਕਰੀ ਦੀ ਹੁੰਦੀ ਆ ਨਾ, ਉਵੇਂ ਭਰਨੀ ਪੈਂਦੀ ਐ। ਐਸ ਹੱਥ ਕਰ ਲਾ ਤੇ ਐਸ ਭਰ ਲਾ।
ਲੈ ਦੇਖ ਲੈ, ਆਏ
ਹਾਂ,
ਨਾ ਤੈਨੂੰ ਗੱਲ ਦੇਗੀ ਸਿਖਾ ਗਈ ਸਾਰਾ ਕੁਛ ਤੈਨੂੰ।
ਬੀੜੀਆਂ ਲਾਉਂਦੀ ਆ, ਵੀ ਭੂਆ ਦੀਆਂ ਬੀੜੀਆਂ ਲਾਉਂਦੀ ਐ।
ਤੇਰੇ ਕੰਮ ਭਰ ਗਈ ਬਿੱਲਾ ਐ ਸੂਟ ਤੇ ਟੰਗਦੀ ਬੁੜੀ ਨੂੰ।
ਮੈਨੂੰ ਤਾਂ ਭਾਈ ਗੁੱਸਾ ਹੈਗਾ। ਹਾਂ ਨਾ, ਤੈਨੂੰ ਤਾਂ ਤਿੰਨ ਦਿਨ ਹੋ ਗਏ ਬੈਠੀ ਨੂੰ, ਉਹ ਤਿੰਨ ਮਿੰਟ ਆਈ ਤੁਹਾਡੇ ਚੁਭਣ ਲੱਗ ਗਈ।
ਹਾਂ, ਨਹੀਂ ਉਹ ਬਹਿਬਤਾ ਕਰਦੀ ਹੈਗੀ, ਮੈਂ ਬਹਿਬਤਾ ਤਾਂ ਨਹੀਂ ਕਰਦੀ ਹੈਗੀ ਗੀ।
ਕੀ ਨਹੀਂ ਕਰਦੀ ਮੈਂ ਤਾਂ?
ਨੀ ਨਾ ਸ਼ਰ
ਹਾਂ, ਮੈਂ ਕੀ ਕਰਿਆ ਕਰ ਲਵਾਂ ਤੈਨੂੰ
ਤੇ ਮੈਂ ਤਾਂ ਹੀ ਕਰੀਆਂ ਜੇ ਤੂੰ ਭੂਆ ਸੱਦਣ ਨਹੀਂ ਦਿੱਤੀ।
ਤੇ ਨਾ ਫਿਰ ਚੱਕ ਕੇ ਸੂਟ ਫੜਾਤਾ ਤੂੰ ਜੱਟ ਦੇ।
ਮੈਂ ਤਾਂ ਫੜਾਉਂਗੀ ਅੱਗੇ।
ਤੂੰ ਲੜਾਈਆਂ ਪਵਾਉਣੀ, ਸਾਰਾ ਕਲੇਸ਼ ਤਾਂ ਇਹ ਪਾਉਂਦੀ ਜੱਟ ਦੀ।
ਨੀ ਨਾ ਨਾ ਸ਼ਰਮ ਮੰਨੀ ਉਹਨੇ ਦੀ ਆਉਂਦੀ ਨੇ, ਦੇਖ ਲੈ ਕੰਜਰੀ ਨੇ ਜੱਕ ਚੱਕ ਕੇ ਝੋਲਾ ਜਾਂ ਗੋਰੇ ਜਿੱਡਾ ਆ ਗਈ।
ਚੁੱਪ ਕਰਕੇ ਨਾ ਮੈਂ ਮੇਰੀ ਗੱਲ ਸੁਣ ਲਓ, ਚੁੱਪ ਕਰਕੇ ਬਹਿ ਜਾਓ। ਜੇ ਝੂਠ ਪਿੱਛੇ ਕਲੇਸ਼ ਪਾਉਂਗੀ ਨਾ, ਚੱਕ ਕੇ ਤੇਰੀ ਮਾਂ ਦਾ ਚੁੱਲ੍ਹਾ ਵੀ ਉੱਥੇ ਧਰ ਦੂੰ ਬੈਠ ਕੋਲੇ।
ਐ ਕਿਵੇਂ ਧਰ ਦੇਂਗੇ? ਧਰ ਕੇ ਦੇਖ ਭੂਆ ਕਿਸੇ ਤੂੰ ਜਿੱਲੇ ਅੱਡ ਕਰਨ
ਵਿਆਹ ਤੋਂ ਪਹਿਲਾਂ ਹੀ ਅੱਡ ਕਰ ਦੂੰ। ਹਾਂ, ਫਿਰ ਇਹ
ਹਾਂ,
ਜਾਵੇਂਗੀ ਹੈ।
ਨਾ ਕਹੀਂ ਵੀ ਮੇਰੀ ਮਾਂ ਵਿਆਹ ਤੋਂ ਪਹਿਲਾਂ ਅੱਡ ਕਰਤੀ।
ਤੂੰ ਕਰਕੇ ਦੇਖ।
ਨੀ ਤੂੰ ਬਾਗੀ
ਹਾਂ,
ਹਾਂ,
ਉਧਰ ਮੇਰੇ ਨਾਲ ਤਾਏ ਕੇ ਘਰੇ, ਮੈਂ ਧਾਰ ਕੱਢਣ ਬਾਗੀ, ਮੈਨੂੰ ਟਾਲਤਾ।
ਅੜੇ ਇੱਥੇ ਖੜਾ ਹੋ, ਦੋਨੇ ਆਣੀਆਂ
ਹਾਂ, ਇਹ
ਇਹ ਤਾਂ ਮੈਂ ਟੰਗਦੀ ਨਾ, ਮੈਂ ਟੰਗਦੀ
ਪਰੇ ਜਾਓ, ਪਰੇ ਜਾਓ, ਮੇਰੇ
ਚੁਗਲੀਆਂ ਕਰਨੀਆਂ ਨੇ ਚੁਗਲੀਆਂ,
ਨਾ, ਟੰਗਦੀ
ਕੰਨ ਨਾ ਖਾਓ, ਚੱਪਲ ਦੋ ਪਰੇ ਨਿਕਲੋ ਪਰੇ।
ਹਾਂ ਚੁਗਲੀਆਂ ਕਰਨੀਆਂ ਨੇ ਚੁਗਲੀਆਂ, ਹਾਂ ਚੁਗਲੀਆਂ ਕਰ ਕਰਨੀਆਂ ਦੋਨਾਂ ਨੇ ਬਹਿ ਕੇ, ਤਾਂ ਤਾਂ ਭੂਆ ਚੰਗੀ ਲੱਗਦੀ ਹੈਗੀ।
ਆਹੋ, ਹੁਣ ਸਾਰਾ ਕੁਝ ਫੜਾਤਾ ਚੱਕ ਚੱਕ ਕੇ, ਐਂ ਪਤਾ ਕੀ ਕੁਛ ਫੜਾਉਣਾ ਸੀ ਇਹਨੇ। ਹਾਲੇ ਤਾਂ ਮੈਂ ਕੋਲੇ ਆ ਗਈ।
ਨੀ ਡੱਬੇ ਡੁੱਬੇ ਕਿੰਨੇ ਕੁ ਫੜਾ ਤੇ ਕਿਹੜੇ ਪਏ ਸੀ, ਕੱਲ ਮੁੜ ਕੇ ਆਏ ਸੀ।
ਡੱਬਾ ਡੁੱਬਾ ਕੁਛ ਨਹੀਂ ਦਿੱਤਾ ਉਹਨੂੰ, ਕੱਲਾ ਸੂਟ ਹੀ ਲੈ ਕੇ ਗਈ ਉਹਨੂੰ ਪੁੱਤ ਤੇ ਮੈਂ ਤੋਂ ਖਿੱਚ ਤੂੰ ਨਾ ਲੈ ਜੀ।
ਵਧੀਆ ਕਰਿਆ ਚਾ ਛੂਟ ਦਾ ਤਾਂ ਕੋਈ ਨਾ, ਇਹਦੇ ਮੁੰਡੇ ਦੇ ਸਹੁਰਿਆਂ ਨੇ ਦਿੱਤੀਆਂ ਤੇ ਮੈਨੂੰ ਜਮਾਂ ਗੁੱਸਾ ਨਹੀਂ ਦੇਈ ਜਾਣ ਦੇ ਤੇ, ਪਰ ਆਪਣੇ ਘਰ ਮਠਿਆਈ ਤਾਂ ਨਹੀਂ ਫੜਾਤੀ।
ਕਿ ਤੇਰਾ ਹੈ ਇਸ ਘਰ ਚ ਕੁਛ?
ਨਹੀਂ ਫਿਰ ਚੱਲ ਤੈਨੂੰ ਆ ਜਾ ਕਿ ਮੇਰੇ ਇੱਕ ਪੁੱਤ ਦੇ ਸਹੁਰਿਆਂ ਨੇ ਦਿੱਤਾ, ਫਿਰ ਮੈਂ ਤਾਂ ਕਹਿੰਦੀ ਹਾਂ, ਮੈਨੂੰ ਉਹਦੀ ਨਾ ਲੈਣ ਦਿੰਦੀ ਛੂਟ, ਉਹਦੀ ਨਾ ਦਬਾਉਂਦੀ, ਬਦਨਾਮੀ ਤਾਂ ਆਈ ਹੁੰਦੀ।
ਹਾਂ, ਫਿਰ ਉਹਦੀ ਨਾ ਫੜਦੀ ਤੂੰ।
ਕਿਉਂ ਬਦਨਾਮੀ ਹੁੰਦੀ?
ਹਾਂ,
ਬਦਨਾਮੀ ਤਾਂ ਤੇ- ਤੇਰੀ ਉੱਥੇ ਹੁੰਦੀ ਜੇ ਮੈਂ ਉੱਥੇ ਕਹਿ ਦਾਂਗੀ ਵੀ ਸਾਡੀ ਤਾਂ ਅੱਸੀ ਸਾਲਾਂ ਦੀ ਭੂਆ ਹੈ, ਉਹਨੂੰ ਇਹ ਨਾਲ ਨਹੀਂ ਲੈ ਕੇ ਆਈ। ਜੇ ਮੈਨੂੰ ਪਤਾ ਲੱਗਾ ਨਾ ਤੁਹਾਡੀ ਕਰਤੂਤ ਦਾ, ਉੱਥੇ ਭਾਂਡਾ ਭਾਂਦੀ ਤੁਹਾਡਾ।
ਨਹੀਂ ਅਗਲੇ ਨਹੀਂ ਅਗਲੇ ਦਾ ਪਤਾ ਹੀ ਹੁੰਦਾ।
ਹਾਂ, ਨਾਲੇ ਤੁਸੀਂ ਕਹਿੰਦੇ ਨਾ ਵੀ ਡੱਬੇ ਨਹੀਂ ਦਿੱਤੇ ਭੂਆ ਨੂੰ, ਡੱਬੇ ਨਹੀਂ ਦਿੱਤੇ, ਮੁੰਡੇ ਦੇ ਸਹੁਰਿਆਂ ਤੋਂ ਆਏ ਡੱਬੇ ਹੋ ਪਏ ਨੇ, ਭੂਆ ਨੂੰ ਰੁਪਈਆ ਹਜ਼ਾਰ ਦੇਤਾ, ਭਾਵੇਂ ਕਹੇ ਜੇ ਮਰਜ਼ੀ ਡੱਬੇ ਲੈ ਜੇ।
ਮੈਂ ਮਰ ਜਾ।
ਮੈਂ ਮਾਂ ਦਾ ਮੁੰਡੇ ਵਾਲੀ ਸਲਾਮੀ ਸੀ ਕੱਲ, ਕਿਹੜੀ ਬਣੀ ਸੀ ਸਾਗਣ ਵਾਲੀ।
ਹਾਂ, ਫਿਰ ਮੇਰੇ ਕੋਲੇ ਨਾ ਪੈਸੇ ਦੇ ਤੇ
ਨਾ
ਹਾਂ,
ਮੈਂ
ਜਿਹੜੇ ਦੇਣੇ ਦੇ- ਦੇਣੇ ਲੈਣੇ ਉਹ ਕੌਣ ਦੇਊਗਾ?
ਹੋਰ ਦੇ ਦਿੰਦੀ।
ਨਾ ਦੇਣੇ ਲੈਣੇ ਨੀ, ਤੂੰ ਤੁਰਦੀ ਲੱਗ ਨਹੀਂ ਨਾ, ਨਿਕਲ ਪਰੇ।
ਭੂਆ ਨੂੰ ਫੜਾ ਦੇ, ਭੂਆ ਦਾ ਬੱਬਰ ਭਰ ਦੇ ਤੂੰ। ਹਾਂ, ਭੂਆ ਦਾ ਭਰ ਦੇ ਬੱਬਰ।
ਹਾਂ, ਹੋਰ ਫੜਾ ਦਿੰਦੀ, ਪੰਡ ਬੰਨ ਕੇ ਇਕੱਠੇ ਕਰਕੇ ਕਿੰਨੀ ਸਲਾਮੀ ਬਚੀ ਸੀ, ਸਾਰੀ ਫੜਾ ਦਿੰਦੀ, ਆਪਦੀ ਭੂਆ ਦੀ ਝੋਲੀ ਚ ਪਾ ਦਿੰਦੀ, ਝੋਲਾ ਤਾਂ ਲੈ।